ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੋਹਾ ਖੇੜਾ, ਲੋਹਾ ਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਧਨੌਲਾ ਮੰਡੀ ਦੇ ਇਹ ਨੇੜੇ ਰਹਿ ਜਾਂਦਾ ਹੈ। ਬਾਈ ਪ੍ਰਦੀਪ ਕੋਲ ਅੱਜ ਫੇਰ ਵੀਡੀਓ ਬਣਾਉਣ ਆਏ ਆ ਦੱਸੋ, ਤੇ ਅੱਜ ਫੇਰ ਬਹੁਤ ਸਾਰੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਸੂਈਆਂ ਸਵਾਈਆਂ ਗਾਵਾਂ ਵੀ ਦਿਖਾਊਂਗਾ ਤੇ ਗੱਭਣ ਕੁਛ ਕੱਚੀਆਂ ਗਾਵਾਂ ਵੀ ਤੁਹਾਨੂੰ ਦਿਖਾ ਦੇਣੀਆਂ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ, ਇਸ ਤੇ ਤੁਸੀਂ ਕਾਲ ਕਰੋਗੇ। ਆਓ ਮਿਲੀਏ, ਕਰਦੇ ਹਾਂ ਸ਼ੁਰੂਆਤ ਗੱਭਣ ਵਹਿੜਾਂ ਤੋਂ, ਉਸ ਤੋਂ ਬਾਅਦ ਤੁਹਾਨੂੰ ਸੂਈਆਂ ਸਵਾਈਆਂ ਵਹਿੜਾਂ ਦਿਖਾਊਂਗਾ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਕਿੰਨੇ ਨਗ ਹੋਣਗੇ ਇਸ ਟਾਈਮ?
ਟੋਟਲ ਬਾਈ 28 ਤੋਂ 30 ਜਾਨਵਰ ਆਪਣੇ ਕੋਲੇ।
ਠੀਕ ਹੈ।
ਪਹਿਲਣਾ ਵਹਿੜਾਂ ਵੀ ਨੇ, ਦੂਜਾ ਸੂਆ ਵੀ ਨੇ। ਤੇ ਵੱਛੀ ਨਹੀਂ ਲੈਂਦੀ ਕੱਢ ਕੇ ਸੂਣ ਵਾਲੀ ਪਹਿਲਣ ਖੀਰੀ। ਤੇ ਟੋਟਲ ਬਾਈ ਮੰਨ ਕੇ 28 ਤੋਂ 30 ਜਾਨਵਰ ਆ, 7 9 ਵਹਿੜਾਂ ਸੂਈਆਂ ਹੋਈਆਂ ਨੇ, ਬਾਕੀ ਗੱਭਣਾਂ ਨੇ ਬਾਈ, ਤਿਆਰੀ ਤੀ ਨੇ ਸਾਰੇ।
ਠੀਕ ਹੈ।
ਕੱਚੀਆਂ ਗਾਵਾਂ ਅਲੱਗ ਨੇ, ਕੋਈ ਭਰਾ ਕੱਚੀਆਂ ਲੈਣ ਵਾਲਾ ਪਿੱਛੇ ਅਲੱਗ ਹੀ ਖੜੀਆਂ ਨੇ, ਕੈਮਰਾ ਮਾਰ ਦੋ ਜੇ ਦੂਰੋਂ ਹੀ।
ਓਕੇ।
ਜੇ ਕਿਸੇ ਭਰਾ ਨੇ ਕੱਚੀਆਂ ਲੈਣੀਆਂ, ਕੱਚੀਆਂ ਵੀ ਖੜੀਆਂ ਨੇ।
ਠੀਕ ਹੈ।
ਬਾਕੀ ਤਿਆਰ ਰੇਟ ਬਾਈ ਆਪਣੇ ਕੋਲੇ ਸਾਰੇ ਹੀ ਨੇ ਤਕਰੀਬਨ, ਮੰਨ ਕੇ 90-95 ਹਜ਼ਾਰ ਤੋਂ ਸਟਾਰਟ ਹੋ ਕੇ ਤੇ ਹਾਈਐਸਟ ਰੇਟ ਦੀਆਂ ਮੰਨ ਕੇ ਤਿੰਨ ਕੁ ਵਹਿੜਾਂ ਨੇ, ਇੱਕ ਜ਼ਿਆਦਾ ਰੇਟ ਦੇ, ਬਾਕੀ ਦੋ ਤੋਂ ਅੰਦਰ ਹੀ ਨੇ ਦੋ ਵਹਿੜਾਂ। ਬਾਕੀ ਰੇਟ ਬਾਈ ਆਪਾਂ ਵੀਡੀਓ ਦਾ, ਬਾਕੀ ਵੱਡੀ ਗੱਲ ਇਹ ਆ ਬਾਈ, ਤਸੱਲੀ ਜਿਹੜਾ ਭਰਾ ਨੇ ਕਰਨੀ ਆ ਆਪਣੇ ਕਿੱਲੇ ਤੇ ਕਰ ਲਓ। ਵਿੱਚ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਅਸੀਂ ਬਲੱਡ ਸੈਂਪਲ ਟੈਸਟ ਕਰਾਉਣਾ, ਬਾਈ ਆਪਣੇ ਕਿੱਲੇ ਤੇ ਜੋ ਮਰਜ਼ੀ ਕਰਾ ਲਓ, ਬਾਹਰੋਂ ਕੱਲ ਨੂੰ ਆਪਾਂ ਕਿਸੇ ਪ੍ਰਕਾਰ ਦਾ ਕੋਈ ਉਲਾਂਭਾ ਨਹੀਂ ਲੈਣਾ।
ਸਹੀ ਹੈ। ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ।
ਬਾਈ ਪਹਿਲਾਂ ਹੁਣ ਵੱਛੀ ਆ, ਇੱਕ ਹਫਤਾ ਬਾਈ ਇਹਦਾ ਪੈਂਡਿੰਗ ਆ, ਤੇ ਦੁੱਧ ਮੰਨੇ ਵੱਛੀ ਨੇ 25 ਕਿਲੋ ਦੁੱਧ ਜਿਹੜਾ ਜੈਨੂਅਨ ਪਾ ਦੇਣਾ, ਵੀ ਕਹਿਣ ਨੂੰ ਕਹਿ ਦੋ 30 ਦੂ 35 ਦੂ, ਉਹਦਾ ਕੋਈ ਆਈਡੀਆ ਨਹੀਂ ਬਾਈ। ਉਹ ਤੋਰ ਦੇ ਯਾਰ, ਆ ਜਾਓ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹਦਾ ਵਾਜਬ 1,05,000 ਰੁਪਇਆ। ਇਹ ਨਹੀਂ ਹੈਗਾ ਵੀ ਆਪਾਂ ਇਹਦਾ 40 ਮੰਗਾਂਗੇ, 50 ਮੰਗਾਂਗੇ, ਹਨਾ, ਜਿੰਨੇ ਕੁ ਰੁਪਈਏ ਲੈਣੇ ਆ। ਬਹੁਤ ਸਾਫ ਸੁਥਰੀ ਵੱਛੀ ਆ ਬਾਈ, ਫੁੱਲ ਹਾਈਟ ਆ, ਰਿਕਾਰਡ ਬਾਈ ਪ੍ਰੋਪਰ ਆ। ਦੋ ਵਹਿੜਾਂ ਦਾ ਰਿਕਾਰਡ ਨਹੀਂ ਹੈਗਾ, ਬਾਕੀ ਸਾਰੀਆਂ ਵਹਿੜਾਂ ਦਾ ਰਿਕਾਰਡ ਹੈਗਾ ਗਾ।
ਠੀਕ ਹੈ, ਕਮਾਲ ਆ ਬਾਈ। ਸੋ ਇਹ ਪਹਿਲੇ ਨੰਬਰ ਤੇ ਦੱਸੋ 1 ਲੱਖ
ਬਾਕੀ ਹਾਈਟ ਵਾਲੀ ਵੱਛੀ ਆ ਬਾਈ। ਕਈ ਵਾਰ ਵਿੱਚ ਭਰਾ ਕਹਿੰਦੇ ਨੇ ਬੰਦੇ ਨੇ ਰੇਟ ਜਾਇਜ਼ ਮੰਗ ਲਿਆ ਵੀ ਪਤਾ ਨਹੀਂ ਛੋਟੀ ਨਾ ਹੋਵੇ। ਹਾਈਟ ਵਾਲੀ ਵੱਛੀ ਆ, ਦੁੱਧ 25 ਕਿਲੋ ਜਮਾ ਜੈਨੂਅਨ ਪਾ ਦੇਣਾ, ਬਰੀਡ ਬਰੂਡ ਬਹੁਤ ਵਧੀਆ, ਤੇ ਡੈਨਮਾਰਕ ਦੇ 40 116 ਦੇ ਸੀਮਨ ਦੀ ਆ ਬਾਈ ਇਹ।
ਠੀਕ ਹੈ।
ਤੇ ਲੇਵੇ ਦੀ ਕੁਆਲਿਟੀ ਦੇਖ ਲਓ ਕਿੰਨੀ ਸ਼ਾਨਦਾਰ ਆ, ਹਲੇ ਹਫਤਾ ਪਿਆਗਾ। 1,05,000 ਦੀ ਵੱਛੀ ਦੇ ਦਾਂਗੇ ਬਾਈ।
2 ਨੰਬਰ ਤੇ
ਇਹ ਜਿਹੜੀ ਵਹਿੜ ਆ ਬਾਈ ਤਿਆਰੀ ਤੀ ਆ ਇਹ, ਮੰਨ ਲਓ ਵੀ ਤੁਹਾਨੂੰ ਪਤਾ ਇਹਦਾ ਸੂੰਦੀਆਂ ਸੂੰਦੀਆਂ ਹੀ ਬਣ ਜਾਂਦੀਆਂ। ਖੋਲੀਂ ਪੁੱਤ, ਜਾਤ ਨਸਲ ਬਹੁਤ ਆ, ਦੂਜਾ ਸੂਆ ਬਾਈ। ਤੇ ਦੁੱਧ ਇਹਨੇ ਪਲੂਣ ਨਾਲ 26 ਕਿਲੋ ਦੁੱਧ ਬਾਈਆਂ ਨੇ ਆਪਾਂ ਨੂੰ ਦੱਸਿਆ ਹੈਗਾ।
ਠੀਕ ਹੈ।
ਤੇ ਵਧੀਆ ਵੀਰ ਕੋਲੇ ਬਾਕੀ ਤਾਂ 30 ਕਿਲੋ ਦੁੱਧ ਨਹੀਂ, 25 ਕਿਲੋ ਵੀਰੇ ਜਮਾ ਦੁੱਧ ਇਹਨੇ ਦੇ ਦੇਣਾਗਾ।
ਠੀਕ ਹੈ। ਰੇਟ ਇਹਦਾ ਪਤਾ?
ਰੇਟ ਇਹਦਾ ਵੀ ਵਾਜਬ ਬਾਈ 1,12,000 ਰੁਪਏ ਬਾਈ। ਬਹੁਤ ਜਾਤ ਨਸਲ ਵਾਲੀ ਵਹਿੜ ਆ।
ਇਹ ਸੂਣ ਦੀਆਂ ਤਿਆਰੀਆਂ ਜੀਆਂ ਜੀ ਦੱਸੋ, ਹਜੇ ਕਈ ਵਾਰਾਂ ਪਸ਼ੂ ਵਹੀਕਲ ਤੇ ਚੜ੍ਹ ਕੇ ਆਉਂਦਾ ਤੇ ਹਿੱਲ ਜੁਲ ਕੇ ਵੀ ਸੂ ਪੈਂਦਾ। ਖੈਰ ਬਰੀਡ ਵਾਈਜ਼ ਚੰਗੀ ਆ, ਹਵਾਨਾ ਪਛਾਣ ਨੂੰ ਵੀ ਚੰਗਾ, ਅੱਗੇ ਨੂੰ ਵੀ ਚੰਗਾ, ਸੂੰਦਿਆਂ ਸੂੰਦਿਆਂ ਵੀ ਤਿਆਰ ਹੋ ਜਾਣੀ।
ਬਾਕੀ ਬਾਈ ਬਰੀਡ ਵਾਲੇ, ਕਿਉਂਕਿ ਜਿਹੜਾ ਬਰੀਡ ਵਾਲਾ ਜਾਨਵਰ ਹੁੰਦਾ ਬਾਈ ਉਹਨੂੰ 25 ਕਿਲੋ ਦੁੱਧ ਕੋਈ ਬਾਹਲਾ ਨਹੀਂ ਹੁੰਦਾ। ਬਾਕੀ ਬਾਈ ਜਿਹੜੀ ਮੇਨ ਗੱਲ ਇਹਦੇ ਲੇਵੇ ਦੀ ਕੁਆਲਿਟੀ ਜਿਹੜੀ ਉਹ ਬਿਲਕੁਲ ਫਿੱਟ ਅਡਰ ਦੀ ਆ।
ਹੂੰ।
ਫੜ ਪੁੱਤ।
ਤੇ ਅੱਗੇ ਜਿਹੜੀ ਇਹ ਵੱਛੀ ਆ ਬਾਈ, ਇਹਦੇ 10 ਕੁ ਦਿਨ ਰਹਿੰਦੇ ਆ। ਪਲੂਣ ਦਾ ਦੁੱਧ 25 ਕਿਲੋ ਦਿੱਤਾ ਹੋਇਆ ਇਹਦਾ।
ਕੀ ਰੇਟ ਰਹੂ?
ਰੇਟ ਇਹਦਾ ਵੀ ਬਾਈ 1,05,000 ਰੁਪਏ।
ਠੀਕ।
ਹਾਂਜੀ।
ਰੇਟ 1 ਲੱਖ ਤੇ 5000।
ਕਿਉਂਕਿ ਬਾਈ ਹਰੇਕ ਭਰਾ ਦੇ ਬਜਟ ਵਾਲੇ ਰੇਟ ਨੇ। ਕੁਛ ਵਹਿੜਾਂ ਆਪਣੇ ਕੋਲੇ ਅੰਦਰ ਵੀ ਖੜੀਆਂ ਨੇ, ਕੈਮਰਾ ਮਰਾ ਦੇ, ਪਰ ਵੀ ਸਾਰੇ ਰੇਟ ਹੈਗੇ ਨੇ 90, 95 ਲੱਖ, ਕਿਉਂਕਿ ਇੰਨਾ ਕੁ ਤਾਂ ਬਾਈ ਨਾਰਮਲ ਰੇਟ ਨੇ ਅੱਜ ਕੱਲ। ਇਹ ਵੀ ਵੱਛੀ ਬਾਈ ਸੋਹਣਾ ਦੁੱਧ ਦੇ ਦੂਗੀ।
ਠੀਕ ਹੈ।
25 ਤੋਂ ਪਲੱਸ 30 ਕਿਲੋ ਦੇ ਵਿੱਚ ਦੁੱਧ ਦੇ ਦੂ, ਹਾਈਟ ਹੂਟ ਬਹੁਤ ਆ। ਤੇ ਕੋਈ ਦੋ ਵਹਿੜਾਂ ਦਾ ਮੰਨ ਕੇ ਜਿਵੇਂ ਇੱਕ ਪੰਜ ਵਾਲੀ ਤੇ ਇੱਕ ਪੰਜ ਦੀ ਕਿਸੇ ਨੇ ਪਹੁੰਚ ਕਰਾਉਣੀ ਹੋਈ, ਜੋੜੇ ਦੀ ਪਹੁੰਚ ਦੇ ਦਾਂਗੇ। ਪਰ ਵਿੱਚ ਵੀਰ ਕਹਿੰਦੇ ਤੁਸੀਂ ਪਹੁੰਚ ਕਿਹਾ ਸੀ ਬਾਈ, ਜਿਹੜੇ ਰੇਟ ਮੰਗੇ ਨੇ ਉਹਨਾਂ 'ਚ ਪਹੁੰਚ ਹੋਊ। ਵੀ ਜੇ ਆਪਾਂ ਘਟਾ ਕੇ ਰੇਟ ਦਾ ਸੌਦਾ ਕਰਦੇ ਆ ਤਾਂ ਰੇਟ ਉਦਾਂ ਦਾ ਹੋਊ ਬਾਈ।
ਸਹੀ। 4
ਅੱਗੇ ਜਿਹੜੀ 4 ਨੰਬਰ ਵਹਿੜ ਆ ਬਾਈ, ਜਿਹੜਾ ਬਾਈਆਂ ਨੇ ਆਪਾਂ ਨੂੰ ਫਾਰਮ 'ਚ ਦੁੱਧ ਦੀ ਰਿਪੋਰਟ ਦਿੱਤੀ ਹੈ, 31 32 ਕਿਲੋ ਦੁੱਧ ਦੀ ਰਿਪੋਰਟ ਦੱਸੀ ਹੈ ਬਾਈ। ਇੱਕ ਹਫ਼ਤਾ ਹੀ ਇਹਦਾ ਰਹਿੰਦਾਗਾ। ਜਾਤ ਨਸਲ ਇਹਦੀ ਵੀ ਕਰਮ ਵਾਲੀ ਦੀ ਬਹੁਤ ਆ, ਲੇਵਾ ਕੰਪੈਕਟ ਅੱਡਰ ਆ। ਤੇ ਇਹ ਵੱਛੀ ਬਾਈ 1 ਲੱਖ ਤੇ 30,000 ਦੀ ਦੇ ਦਾਂਗੇ।
ਠੀਕ ਹੈ। ਘੁਮਾ ਲਾ ਰਕੇਸ਼। 1,30,000 ਦੀ ਦੋਸਤੋ।
ਢਾਂਚਾ ਦੇਖੋ ਬਾਈ ਕਿੰਨਾ ਦੇ। ਬਾਕੀ ਗੱਲ ਇਹ ਆ ਬਾਈ, ਆਪਾਂ ਕਦੇ ਨਾ ਬਾਹਲੀ ਤਾਰੀਫ ਜੀ ਨਹੀਂ ਕਰ ਦਿੰਦੇ ਜਾਨਵਰ ਦੀ, ਕਿਉਂਕਿ ਆਪਣੇ ਨਾਲੋਂ ਸਾਰੇ ਸਮਝਦਾਰ ਆ। ਜਿਹੜਾ ਭਰਾ ਲੈਣ ਵਾਲਾ ਉਹ ਆਪਣੇ ਨਾਲੋਂ ਜ਼ਿਆਦਾ ਗੁਣਕਾਰੀ ਹੋਊਗਾ। ਵੀ ਹੁਣ ਤੁਸੀਂ ਆਪਣੇ ਆਪ ਵੇਖ ਲਓ ਵੀ ਕਿੱਦਾਂ ਦੀ ਇਹਦੀ ਅੱਡਰ ਦੀ ਕੁਆਲਿਟੀ ਆ। ਇਹ ਨਹੀਂ ਪਤਾ ਕਰਮ ਵਾਲੀ ਜ਼ਿਆਦਾ ਫੁੱਲ ਬਟਾ ਫੁੱਲ ਤਿਆਰ ਹੋ ਗਈ, ਡੇਢ ਵਾਲੀ ਵੀ ਬਣ ਕੇ ਖੜ ਜੇ ਬਾਈ।
ਇਹ
ਅੱਗੇ ਜਿਹੜੀ ਇਹ ਵਹਿੜ ਆ ਬਾਈ, ਇਹਨੇ 40 ਕਿਲੋ ਦੁੱਧ ਬਾਈ ਦਿੱਤਾ ਹੋਇਆਗਾ। ਰੇਟ ਜਿਹੜਾ ਅੱਜ ਵਾਲਾ ਰੇਟ ਆ, 1,17,000 ਰੁਪਏ ਦਾ ਰੇਟ ਆ ਬਾਈ। ਢਾਂਚਾ ਦੇਖ ਲਓ, ਪੂਰੀ ਵਜਨ ਵਾਲੀ ਵੱਛੀ ਆ।
ਹਵਾਨਾ ਵੀ ਚੰਗਾ ਦੀਂਹਦਾ ਦੋਸਤੋ, ਬਹੁਤ ਭਰੂਗੀ।
ਜਿੰਨਾ ਅੱਡਰ ਬਣਾਊ ਬਾਈ, ਖੁੱਚਾਂ ਤੋਂ ਉੱਪਰ ਬਣਾਊ ਤੇ ਥਣ ਆਈ ਫਾਰਮ ਚੋਂ ਆ। ਤੇ ਦੁੱਧ ਵੀ ਜਿਹੜਾ ਭਰਾ ਲੈ ਗਿਆ ਬਾਈ, ਜਮਾ ਖਰਾ 40 ਕਿਲੋ ਦੁੱਧ ਵਾਲੀ ਵਹਿੜ। ਰੇਟ ਬਾਈ ਹੁਣ ਤੁਹਾਨੂੰ ਪਤਾ ਜਿੱਦਣ ਤਿਆਰੀ ਤੇ ਹੋਈ ਇਹੀ ਵਹਿੜ ਬਾਈ ਡੇਢ ਵਾਲੇ ਪਾਸੇ ਹੋ ਜਾਂਦੀਆਂ ਨੇ।
ਵਾਈਟ ਵੈੜ ਬਾਈ।
ਇਹ ਦੂਜਾ ਸੂਆ ਵੱਛੀ ਹੈ ਬਾਈ। ਇਹਦਾ ਵੀ ਸਾਰਾ ਰਿਕਾਰਡ ਆ, ਦੁੱਧ 30 ਕਿਲੋ ਵੱਛੀ ਨੇ ਪਾ ਦੇਣਾ ਬਾਈ। ਤੇ ਰੇਟ ਇਹਦਾ ਆਪਾਂ ਰੱਖਿਆ ਬਾਈ, ਜਿਹੜਾ ਲੈਣ ਦੇਣ ਵਾਲਾ ਰੇਟ ਆ, 1,35,000 ਰੁਪਏ ਬਾਈ।
ਠੀਕ ਹੈ।
ਬਸ ਬੇਟੇ ਬਸ।
1.35 ਦੋਸਤੋ।
ਥੋੜਾ ਵੀਡੀਓ ਬਾਈ ਸਾਜਰੇ ਬਣਾਉਣ ਕਰਕੇ ਅੱਜ ਇਹ ਨਵਾਈਆਂ ਨਵੂਈਆਂ ਨਹੀਂ ਹੈਗੀਆਂ ਵਹਿੜਾਂ।
ਸਹੀ ਹੈ।
ਕਿਉਂਕਿ ਥੋੜਾ ਜਲਦੀ ਸੀਗੇ ਨਾ ਤੁਸੀਂ ਵੀ।
ਸੋ ਦੋਸਤੋ, ਅਸੀਂ ਲਗਭਗ ਵੀਡੀਓ 8:30 ਵਜੇ ਬਣਾ ਰਹੇ ਹਾਂ, ਸਵੇਰ ਦਾ ਟਾਈਮ ਚੜ੍ਹਦਾ
9 ਵੱਜ ਕੇ 3 ਮਿੰਟ ਹੋ ਗਏ ਬਾਈ।
9:03 ਹੋ ਗਏ।
ਹਾਂਜੀ।
ਠੀਕ ਹੈ, 9 ਵੱਜ ਕੇ 3 ਮਿੰਟ ਹੋ ਗਏ।
ਕਿਉਂਕਿ ਇਹੋ ਜਿਹੇ ਟਾਈਮ ਦਾ ਬਾਈ ਪੱਠੇ ਖਾਣ ਦੇ ਟਾਈਮ ਹੁੰਦਾ ਜਾਨਵਰਾਂ ਦਾ। ਬੜਾ ਸੋਹਣਾ ਬਾਈ ਅੱਡਰ ਬਣਾਉਣਾ। ਇਹ ਵੀ ਵੱਛੀ ਬਾਈ ਜੇ ਵਧੀਆ ਫੁੱਲ ਤਿਆਰੀ ਤੇ ਡੇਢ ਤੋਂ ਬਾਹਰ ਵਾਲੀ ਆ, ਪਰ ਵੀ ਸਾਰੇ ਭਾਅ ਬਾਈ ਇਦਾਂ ਦੇ ਨੇ ਵੀ ਜਿਹੜਾ ਵੀ ਭਰਾ ਲੈਣ ਆਊ ਵੀ ਉਹਦੇ ਬਜਟ ਦੇ ਵਿੱਚ ਜਾਨਵਰ ਨੇ। ਅੱਗੇ ਜਿਹੜੀ ਇਹ ਗਊ ਆ ਬਾਈ ਜੀ, ਇਹ 1,17,000 ਦੀ ਇਹ ਦੇ ਦਾਂਗੇ। ਦੁੱਧ ਜਿਹੜਾ ਮਰਜ਼ੀ ਭਰਾ 30 ਕਿਲੋ ਜਮਾ ਖਰਾ ਮੰਨ ਕੇ ਲੈ ਜੇ, ਦੁੱਧ 30 ਤੋਂ ਬਾਹਰ ਭਲਾਂ ਪਾਉਣ ਲੱਗ ਗਈ ਇਹ। ਢਾਂਚਾ ਤੁਸੀਂ ਦੇਖ ਲਓ, ਕਲਰ, ਬਰੀਡ, ਨਸਲ ਬਹੁਤ ਆ।
ਸੋ ਦੋਸਤੋ, ਢਾਂਚਾ ਵੀਡੀਓ 'ਚੋਂ ਦਿਸ ਰਿਹਾ।
ਬਹੁਤ ਸੋਹਣੀ ਤਿਆਰ ਹੋਣੀ ਆ ਬਾਈ, ਜਿੱਦੇ ਫੁੱਲ ਤਿਆਰੀ ਤੇ ਹੋਈ ਇੱਕ 30 35 ਦੀ ਗਊ ਵਿਕਣੀ ਆ ਇਹ, ਕਿਉਂਕਿ ਬਾਈ ਹੁਣ ਆਪਣੇ ਕੋਲੇ ਕੱਚੀਆਂ ਗਊਆਂ ਆਉਂਦੀਆਂ ਨੇ, ਕਿਉਂਕਿ ਖਾ ਪੀ ਕੇ ਬਾਈ ਤਿਆਰ ਹੋ ਜਾਂਦੀਆਂ ਨੇ। ਬਰੀਡ ਨਸਲ ਨੂੰ ਤੁਸੀਂ ਆਪ ਦੇਖ ਲਓ ਵੀ ਕਿੱਦਾਂ ਦੀ ਨਸਲ ਹੈ ਇਹਦੀ, ਅੱਡਰ ਕੁਆਲਿਟੀ ਦੇਖ ਲਓ ਕਿੱਦਾਂ ਦੀ, ਉਨੀ ਅੱਗੇ ਆ ਅੱਡਰ, ਉਨੀ ਪਿੱਛੇ ਆ। ਜਿੰਨੀਆਂ ਵੀ ਵੈੜਾਂ ਨੇ ਬਾਈ ਸਾਰੀਆਂ ਬਹੁਤ ਸੋਹਣੇ ਅੱਡਰ ਦੀਆਂ ਨੇ। ਅੱਗੇ ਜਿਹੜੀ ਵੱਛੀ ਅੱਗੇ ਆ ਗਈ ਬਾਈ, ਇਹ ਵੱਛੀ ਦੂਜਾ ਸੂਆ ਸੂਗੀ, ਅੱਜ 12 13 ਦਿਨ ਬਾਕੀ ਆ ਬਾਈ। ਬਾਈ ਨੇ ਦੱਸਿਆ ਵੀ 28 29 ਕਿਲੋ ਦੁੱਧ ਆਪਾਂ ਇਹਦਾ ਫਸਟ ਟਾਈਮਰ ਵੱਛੀ ਦਾ ਚੋਇਆ। ਢਾਂਚਾ ਦੇਖ ਲਓ ਕਿੰਨਾ ਪਿਆਰਾ। ਇਹ ਵੱਛੀ ਬਾਈ 1,32,000 ਦੀ ਆਪਾਂ ਦੇ ਦਾਂਗੇ।
ਹੱਥੀਂ ਚਵਾਈ ਵਾਲਾ ਥਣ ਆ ਦੱਸੋ, ਹਵਾਨਾ ਫਿਕਸ ਹੀ ਰੱਖੂਗੀ ਤੇ ਬਣੂਗੀ
ਫਿੱਟ ਫਿੱਟ ਲੇਵਾ ਰੱਖੂ ਬਾਈ। ਬਰੀਡ ਜਿੰਨੇ ਵੀ ਆਪਾਂ ਜਾਨਵਰ ਹੁਣ ਤੱਕ ਦਿਖਾਏ ਨੇ, ਕੋਈ ਕ੍ਰਾਸ ਜਾਨਵਰ ਨਹੀਂ, ਸਾਰੇ ਬਰੀਡ ਵਾਲੇ ਜਾਨਵਰ ਨੇ। ਹੁਣ ਇਹ ਵੱਛੀ ਆ ਬਾਈ ਜਿੱਦਣ ਤਿਆਰ ਹੋ ਗਈ ਬਹੁਤ ਵਧੀਆ। ਬਾਕੀ ਮੇਨ ਗੱਲ ਹੁੰਦੀ ਆ ਜਗਜੀਤ ਵੀਰੇ, ਆਪਾਂ ਹਰ ਹਫਤੇ ਜਾਨਵਰ ਵੇਚਣੇ ਹੁੰਦੇ ਆ, ਵੀ ਆਪਾਂ ਓਨੇ ਕੁ ਰੁਪਈਏ ਜੇ ਮੰਗ ਕੇ ਖੁਸ਼ ਆ ਵੀ ਜਿੰਨੇ ਕੁ ਸਾਹਮਣੇ ਵਾਲਾ ਲੈਣ ਵਾਲਾ ਵੀ ਸੌਖਾ ਰਵੇ। ਤੇ ਆਪਾਂ ਹੁਣ ਇਹਦੀ ਲੰਬਾਈ ਦੇਖ ਲਓ ਬਾਈ ਵੱਛੀ ਦੀ ਕਿੰਨੀ ਆ ਅੱਗੋਂ ਤੋਂ ਪਿੱਛੇ ਤੱਕ। ਅੱਡਰ ਬੜਾ ਸੋਹਣਾ ਤਿਆਰ ਕਰਨਾ ਇਹਨੇ ਕਰਮਾਂ ਵਾਲੀ ਨੇ ਬਾਈ। ਚੱਲ ਪੁੱਤ ਚੱਲ। ਬਾਕੀ ਜਿੰਨੇ ਵੀ ਜਾਨਵਰ ਆ ਬਾਈ ਸਾਰੇ ਆਪਣੇ ਫਾਰਮ 'ਚ ਹੀ ਪਰਚੇਜ ਕਰੇ ਹੋਏ ਆ। ਚੱਲ ਪੁੱਤ ਚੱਲ ਤੂੰ ਅੱਗੇ। ਇਹ ਜਰਸੀ ਹਲੇ ਥੋੜੀ ਕੱਚੀ ਆ ਬਾਈ, 10 ਕੁ ਦਿਨ ਜਿੱਦੇ ਤਿਆਰ ਹੋ ਗਈ ਉਹਦੇ ਅਲੱਗ ਹੀ ਵੀਡੀਓ ਪਾਵਾਂਗੇ ਇਹਦੀ।
ਓਕੇ। ਇਹ
ਅੱਗੇ ਜਿਹੜੀ ਇਹ ਵੈੜ ਆ ਬਾਈ, ਹੁਣ ਮੰਨ ਲਓ ਚਲੋ ਹੁਣ ਤਾਂ ਟਾਈਮ ਹੀ ਹਲੇ, ਕਿਉਂਕਿ ਆਪਣੀ ਖਾਲੀ ਦੀ ਵੀਡੀਓ ਨੇ, ਇਹਨਾਂ ਦੇ ਵਿੱਚ ਕੋਈ ਵੈੜ ਇਦਾਂ ਦੀ ਨਹੀਂ ਵੀ ਜਿਹੜੀ ਆਪਾਂ ਦੁੱਧ ਰੋਕਿਆ ਹੋਊ, ਕਿਉਂਕਿ ਸਵੇਰੇ ਚਵਾਈ ਬਾਈ ਇਹਨਾਂ ਦੀ ਅੱਜ ਵੀਡੀਓ ਕਰਕੇ 4 ਵਜੇ ਦੀ ਕਰਾਈ ਹੋਈ ਆ।
ਠੀਕ ਹੈ।
ਤੇ ਇਹਨੂੰ ਵੈੜ ਨੂੰ ਅੱਜ ਪੰਜਵਾਂ ਛੇਵਾਂ ਦਿਨ ਆ ਬਾਈ ਸੂਈ ਨੂੰ, ਤੇ ਦੁੱਧ ਜਿਹੜਾ ਮਰਜ਼ੀ ਭਰਾ 30 ਕਿਲੋ ਮੰਨ ਕੇ ਲੈ ਜਾ। ਇਸ ਟਾਈਮ ਆਪਣੇ ਘਰੇ 23 ਕਿਲੋ ਬੌਹਲੀ ਆਪਣੇ ਕੰਡੇ ਤੇ ਲਾ ਸਕਦਾ ਬਾਈ, ਜਿਹੜਾ ਮਰਜ਼ੀ ਭਰਾ ਲੈ ਜੇ।
ਠੀਕ ਹੈ। ਇਹਦਾ ਰੇਟ ਕੀ ਰਹੂ ਪਤਾ?
ਰੇਟ ਇਹਦਾ ਵਾਜਬ ਬਾਈ 1,05,000 ਰੁਪਈਆ।
ਲਿਆ ਬਈ ਵਾਪਸ।
1,05,000 ਰੁਪਇਆ ਰੇਟ ਆ ਬਾਈ। ਦੂਜਾ ਸੂਆ, 6 ਦੰਦ ਆ। ਕਿਸੇ ਵੀ ਭਰਾ ਨੇ ਇਹਦੀ ਵੀਡੀਓ ਦੇਖਣੀ ਸ਼ਾਮ ਨੂੰ ਜਦੋਂ ਮਰਜ਼ੀ ਵੀਡੀਓ ਕਾਲ ਤੇ ਦੇਖ ਲੇ ਵੀ ਥੱਲੋਂ ਇੰਨਾ ਸੋਹਣਾ ਅੱਡਰ ਬਣਾਉਂਦੀ ਆ ਬਾਈ, ਬਹੁਤ ਸੋਹਣਾ। ਚਵਾਈ ਹੱਥੀਂ ਵੀ ਚੋ ਲੋ ਆਪਾਂ, ਪਰ ਮਸ਼ੀਨ ਹਰੇਕ ਗਾਂ ਦੇ ਨਹੀਂ ਲਾਉਂਦੇ ਬਾਈ, ਕਿਉਂਕਿ ਜ਼ਿਮੀਂਦਾਰ ਵਿੱਚ ਭਰਾ ਆ ਜਾਂਦੇ ਨੇ। ਤੇ ਵੱਛੀ ਬਹੁਤ ਚੰਗੀ ਆ ਬਾਈ, ਜਿਹੜਾ ਮਰਜ਼ੀ ਲੈ ਜੇ।
ਇਹ ਤੋਂ ਅੱਗੇ ਜਿਹੜੀ ਵੈੜ ਖੜੀ?
ਜਿਹੜੀ ਅੱਗੇ ਵੈੜ ਆ ਬਾਈ, ਇਹ ਕੱਲ ਸੂਈ ਆ। ਮੇਲ ਨੂੰ ਇਹਨੇ ਜਨਮ ਦਿੱਤਾ। ਪਹਿਲਣ ਵੱਛੀ ਦਾ 25 ਕਿਲੋ ਦੁੱਧ ਦਿੱਤਾ ਹੋਇਆ ਬਾਈ। ਦੂਜਾ ਸੂਆ ਗਾ, ਬੌਲੇ ਚੋਂ ਪ੍ਰੋਪਰ ਖਾਲੀ ਆ, ਮੰਨ ਕੇ 2-4 ਕਿਲੋ ਦੁੱਧ ਛੱਡਿਆ ਹੋਇਆ ਤਾਜੀ ਕਰਕੇ।
ਠੀਕ ਹੈ।
ਚਵਾਈ ਇਹਦੀ ਵੀ ਇੱਕ ਨੰਬਰ ਆ ਬਾਈ। ਇਹਦਾ ਰੇਟ ਬਾਈ ਜੀ 1,22,000 ਰੁਪਏ ਆਪਾਂ ਨੇ ਰੱਖਿਆ ਗਾ।
ਕਮਾਲ ਆ ਬਾਈ।
ਕੁਆਲਿਟੀ ਬਾਈ ਇਹਦੀ ਅੱਡਰ ਦੀ, ਜਿਉਂ-ਜਿਉਂ ਮਿਲਕਿੰਗ ਤੇ ਇਹਨੇ ਆਉਣਾ, ਕੁਆਲਿਟੀ ਨੇ ਇੰਨੀ ਸੋਹਣੀ ਬਣਾ ਦੇਣੀ ਅੱਡਰ ਦੀ ਵੀ ਆਪਾਂ ਨੂੰ ਦਿਸ ਵੀ ਰਹੀ ਆ ਬਾਈ। ਜੇਰ ਵਗੈਰਾ ਪ੍ਰੋਪਰ ਡਨ। ਇੱਕ ਗੱਲ ਹੋਰ ਆ ਬਾਈ, ਸਾਡੇ ਕੋਲੇ ਜਿਹੜੀ ਵੀ ਗਊ ਸੂੰਦੀ ਆ, ਹਰ ਗਾਂ ਦੀ ਵੀਡੀਓ ਹੁੰਦੀ ਆ ਜੇਰ ਦੀ।
ਠੀਕ ਹੈ।
ਸਾਡੇ ਕੋਲੋਂ ਭਰਾ ਉਰੇ ਤਸੱਲੀ ਕਰ ਸਕਦਾ ਉਸ ਚੀਜ਼ ਦੀ, ਕਿਉਂਕਿ ਕਈ ਵਾਰ ਕੀ ਹੁੰਦਾ ਬਾਈ, ਜਦੋਂ ਵਹਿੜਾਂ ਸੂ ਕੇ ਹਟਦੀਆਂ ਨੇ, ਇੱਕਦਮ ਖੜੀਆਂ ਹੋ ਜਾਂਦੀਆਂ। ਜੇ ਮੰਨ ਲਓ ਇੱਕ ਲੜ ਵੀ ਮਾੜਾ ਜਿਹਾ ਟੁੱਟ ਗਿਆ, ਉਹ ਗੰਦਗੀ ਬਣ ਜਾਂਦੀ ਆ, ਫਿਰ ਵਿੱਚ ਭਰਾ ਕਹਿੰਦੇ ਯਾਰ ਤੁਸੀਂ ਸਾਨੂੰ ਦੱਸਿਆ ਨਹੀਂ, ਇਹ ਨਹੀਂ। ਇਸ ਕਰਕੇ ਜਿਹੜਾ ਮਰਜ਼ੀ ਭਰਾ ਆਪਣੇ ਕੋਲੇ ਹਰ ਗਾਂ ਦੀ ਵੀਡੀਓ ਲੈ ਸਕਦਾ।
ਠੀਕ ਹੈ।
ਅੱਗੇ ਜਿਹੜੀ ਇਹ ਵੱਛੀ ਹੈ ਬਾਈ, ਇਹਨੇ ਵੀ ਮੇਲ ਨੂੰ ਜਨਮ ਦਿੱਤਾ, ਖੋਲ ਯਾਰ, ਮੇਲ ਨੂੰ ਜਨਮ ਦਿੱਤਾ ਬਾਈ। 30 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੇ।
ਠੀਕ ਹੈ।
ਤੇ ਰੇਟ ਇਹਦਾ ਬਾਈ 1,35,000 ਰੁਪਏ।
ਬੜੀ ਸ਼ਾਨਦਾਰ ਆ ਬਾਈ, ਸ਼ਾਮ ਨੂੰ ਤੁਰਨੋਂ ਰਹਿ ਜਾਂਦੀ ਆ।
ਘੁਮਾ ਲਿਆ ਬਾਈ।
ਮਾਨ ਸਨਮਾਨ ਇਹਦੇ ਵਿੱਚੋਂ ਜ਼ਰੂਰ ਕਰ ਦਿਆਂਗੇ ਬਾਈ, ਜਿੰਨਾ ਕੁ ਹੋਗਾ।
ਠੀਕ ਹੈ।
ਬਾਕੀ ਦੋ ਵਹਿੜਾਂ ਕੋਈ ਭਰਾ ਪਰਚੇਜ ਕਰਦਾ, ਇਹ ਰੇਟ ਦੇ ਉੱਤੇ ਕੋਈ ਦਿੱਕਤ ਨਹੀਂ, ਪਹੁੰਚ ਜ਼ਰੂਰ ਦੇ ਦਾਂਗੇ ਬਾਈ।
ਠੀਕ ਹੈ। ਇਹ ਤੋਂ ਅੱਗੇ ਪ੍ਰਦੀਪ?
ਇਹਦੇ ਮਗਰ ਵੱਛੀ ਆ ਬਾਈ ਜੀ। ਇਸ ਟਾਈਮ ਜਿਹੜਾ ਮਰਜ਼ੀ ਭਰਾ, ਪਹਿਲਾ ਸੂਆ ਵੱਛੀ ਆ ਬਾਈ ਜੀ, 25 ਕਿਲੋ ਬੋਲੀ ਕੰਡੇ ਤੇ ਲਾ ਸਕਦਾ। ਆ ਨਾੜੂਆ ਦੇਖ ਲਓ ਬੱਚੇ ਦੇ ਨਾਲ ਆ ਇੱਕ, ਇਹ ਨਹੀਂ ਹੁੰਦਾ ਵੀ ਕਈ ਵਾਰ ਕਹਿੰਦਾ ਕੁਛ ਅਗਲਾ। ਆ ਦੇਖੋ, ਨਾੜੂਆ ਹਲੇ ਨਾਲ ਆ। ਅੱਜ ਪੰਜਵਾਂ ਛੇਵਾਂ ਦਿਨ ਆ, 25 ਕਿਲੋ ਬੋਲੀ ਜਿਹੜਾ ਮਰਜ਼ੀ ਭਰਾ ਮੌਕੇ ਤੇ ਚੋ ਸਕਦਾ ਆਪਣੇ ਘਰੇ ਬਾਈ।
ਠੀਕ ਹੈ।
ਦੁੱਧ ਚਾਰ ਦੰਦ ਆ, ਓਰੀਜਨਲ, 6 ਦੰਦ ਹੋਵੇ ਉਹਦੀ ਜ਼ਿੰਮੇਵਾਰੀ ਆ। ਤੇ ਦੁੱਧ 35 ਕਿਲੋ ਪਹਿਲਣ ਵੱਛੀ ਨੇ ਪਾ ਦੇਣੇ ਨੇ।
ਰੇਟ ਇਹਦਾ ਪ੍ਰਦੀਪ?
ਰੇਟ ਬਾਈ ਇਹ ਵੱਛੀ ਦੇਵਾਂਗੇ ਆਪਾਂ 1,75,000। ਅਸਲ ਆ ਬਾਈ, 4x4 ਹੀ ਆ। ਜਿਹੜਾ ਮਰਜ਼ੀ ਭਰਾ ਦੋ ਡੰਗ, ਚਾਰ ਡੰਗ ਆਪਣੇ ਕਿੱਲੇ ਦੇ ਚੋ ਸਕਦਾ। ਇਸ ਟਾਈਮ 25 ਕਿਲੋ ਬੋਲੀ ਦੀ ਜ਼ਿੰਮੇਵਾਰੀ ਆ ਬਾਈ।
ਠੀਕ ਹੈ।
ਤੇ 35 ਕਿਲੋ ਦੁੱਧ ਬਾਈ ਨਾਰਮਲ ਜਾਂ ਖਰਾ 30 ਤੋਂ 35 ਜਮਾ ਖੁੱਲਾ ਦੁੱਧ ਦੇ ਦੇਣਾ ਇਹਨੇ।
ਇਹ ਤੋਂ ਅੱਗੇ ਜਿਹੜੀ
ਅੱਗੇ ਜਿਹੜੀ ਵਹਿੜ ਆ ਬਾਈ, ਇਹ ਕੱਲ ਸੂਈ ਸੀ ਬਾਈ, ਵੱਛੀ ਨੂੰ ਜਨਮ ਦਿੱਤਾ, ਵੱਛੀ ਬੜੀ ਟੌਪ ਦੀ ਆ ਤੇ ਵਹਿੜ ਵੀ ਪੂਰੀ ਟੌਪ ਦੀ ਵੀ ਆ। ਤੇ ਜੋੜਾ ਕਿਸੇ ਨੇ ਬਾਈ ਪਰਚੇਜ ਕਰਨਾ ਹੋਇਆ ਤਾਂ ਮੰਨ ਕੇ ਚੱਲ ਪੋ ਜੋੜੇ ਦਾ, ਇਹ ਵੱਛੀ ਥੱਲੇ ਹੁਣ ਬਾਈ 30 ਕਿਲੋ ਬੋਲੀ ਆ, ਮਗਰ ਇਹਦੀ ਵੱਛੀ ਆ।
ਠੀਕ ਹੈ। ਰੇਟ?
ਕਿਉਂਕਿ ਬਾਈ ਹੁਣ ਤਾਂ ਖਾਲੀ ਜੀਆਂ ਹੋਈਆਂ ਕਰਕੇ ਲੱਗਦਾ ਨਾ, ਇਹ ਕੱਲ ਦੀ ਸੂਈ ਕਰਕੇ ਇਹਦੀ ਅੱਧੀ ਬੋਲੀ ਚੋਈ ਹੋਈ ਆ, ਵੀ ਕਈ ਵਾਰ ਜਾਨਵਰ ਬੀਪੀ ਬੂਪੀ ਤੋੜ ਜਾਂਦਾ।
ਇਹਨਾਂ ਦੇ ਰੇਟ ਕੀ ਰਹਿਣੇ?
ਰੇਟ ਬਾਈ ਜਿਹੜੀ ਇਹ ਵਹਿੜ ਤੋਰਦੇ ਆ, ਇਹ ਵਹਿੜ ਬਾਈ 2,05,000 ਦੀ ਆਪਾਂ ਦੇ ਦਾਂਗੇ।
ਠੀਕ ਹੈ।
ਹਾਂਜੀ। ਦੁੱਧ ਬਾਈ ਪਹਿਲਣ ਵੱਛੀ ਦਾ 35 ਕਿਲੋ ਦਿੱਤਾ ਹੋਇਆਗਾ।
ਕਮਾਲ ਆ।
ਲੇਵੇ ਦੀ ਕੁਆਲਿਟੀ ਦੇਖ ਲਓ, ਬਰੀਡ ਦੇਖ ਲਓ, ਵੀ ਇਹ ਨਹੀਂ ਕੋਈ ਕ੍ਰਾਸ ਹੋਊ ਜਾਂ ਹੋਰ ਹੋਊ। ਤੇ ਨਸਲ ਦੇਖ ਲਓ ਵੀ ਜਾਤ ਨਸਲ ਬਹੁਤ ਟੌਪ ਦੀ ਆ। ਤੇ ਅਸਲ ਬਾਈ ਦੀਵਾਲੀ ਤੇ ਵਿਕਣ ਵਾਲੀਆਂ ਵਹਿੜਾਂ ਨੇ। ਜਿੱਦਾਂ ਜਿਹੜੇ ਭਰਾ ਕਹਿੰਦੇ ਨੇ ਅਸੀਂ 35, 40, 40 ਕਿਲੋ ਦੁੱਧ ਚੋਣਾ, ਲੈ ਇਹਨੂੰ ਵੀ ਤੋਰੀਂ। ਇਹਦੇ ਇਕੱਲੇ ਬਾਈ ਹੁਣ 30 ਕਿਲੋ ਬੋਲੀ ਤਿਆਰ ਆ, ਸੂਈ ਨੂੰ ਅੱਜ ਇਹਨੂੰ 5 ਕੁ ਦਿਨ ਹੋ ਗਏ, ਵੱਛੀ ਇਹਦੇ ਮਗਰ।
ਠੀਕ ਹੈ।
ਸ਼ਾਮ ਨੂੰ ਬਾਈ ਕੱਲੀ ਕੱਲੀ ਨਾੜ ਦਿਸੂਗੀ ਡੰਗ ਤੇ, ਜਿਹੜਾ ਮਰਜ਼ੀ ਭਰਾ ਵੀਡੀਓ ਕਾਲ ਤੇ ਚੈੱਕ ਕਰ ਲੇ। ਇਹ ਵਹਿੜ ਦੇਵਾਂਗੇ ਬਾਈ 2,35,000 ਦੀ ਲੈਣ ਦੇ। ਜੇ ਕਿਸੇ ਨੇ ਜੋੜੀ ਕਰਨੀ ਹੋਈ ਤਾਂ ਜੋੜੇ 'ਚ ਬਾਈ ਮਾਨ ਸਨਮਾਨ ਕਰ ਦਿਆਂਗੇ।
ਠੀਕ ਹੈ। ਘੁਮਾ ਲਾ ਬਾਈ ਇੱਥੋਂ। ਸੋ ਬਹੁਤ ਵੱਡੀ ਗਾਂ ਦੋਸਤੋ, ਇਹਦਾ ਵਜਨ ਬਹੁਤ ਆ, ਕੱਦ, ਲੰਬਾਈ ਸਾਰਾ ਕੁਝ ਹੀ।
ਇੱਕ ਮੋਟੀ ਜਿਹੀ ਨਿਗਾਹ ਮਰਾ ਦਿਓ ਬਾਈ, ਮਾਲ ਆਪਣੇ ਕੋਲੇ ਵਾਧੂ ਖੜਾ, ਕਿਉਂਕਿ ਤਾਂ ਇੱਕ ਇਨਫੋਰਮੇਸ਼ਨ ਜੀ ਹੁੰਦੀ ਆ ਵੀ ਆਪਾਂ ਵਹਿੜਾਂ ਦਿਖਾ ਦਈਏ। ਕਿਉਂਕਿ ਅਸਲ ਤਾਂ ਜਦੋਂ ਕੋਲੇ ਆਉਂਦਾ ਬਾਈ ਬੰਦਾ ਹਨਾ।
ਸਹੀ। ਸੋ ਦੋਸਤੋ, ਇੱਕ ਵਾਰ ਤੁਹਾਨੂੰ ਦਿਖਾ ਦਈਏ ਜਿਹੜੀਆਂ ਵੈੜਾਂ ਅੰਦਰ ਖੜੀਆਂ ਤੇ ਬਾਕੀ ਆਏ ਵੇ ਆ ਰਾਜ।
ਫੀਫਰ ਵੀ ਹੈਗੇ ਨੇ ਬਾਈ। ਵੈੜ ਇੱਕ ਗੱਭਣ ਇਹਨਾਂ ਨੇ ਕੱਢਣੀ ਭੁੱਲ ਗਏ ਬਾਹਰ, ਇਹ ਅੰਦਰ ਖੜੀ ਆ ਸਿਰੇ ਤੇ। ਜਿਵੇਂ ਪਹਿਲਣ ਵੱਛੀ ਆ ਬਾਈ, ਖੀਰੀ ਦੇਖੋ ਬਹੁਤ ਟੌਪ ਦੀ। ਕਿਉਂਕਿ ਇਹ ਨਹੀਂ ਹੈਗਾ, ਅੰਦਰ ਵੀ ਵਾਧੂ ਜਾਨਵਰ ਖੜੇ ਨੇ, ਇੱਕ ਲਾਸਟ ਤੇ ਵੈੜ ਖੜੀ ਆ ਬਾਈ।
ਇਹ ਹੀਫਰ ਹੈਗੇ ਨੇ ਬਾਈ, ਕੋਈ ਭਰਾ ਹੀਫਰ ਲੈਣ ਵਾਲਾ ਗੱਭਣਾਂ, ਕਿਉਂਕਿ ਇਹ ਨਹੀਂ ਹੈਗਾ ਬਾਈ ਆਪਣੇ ਕੋਲੇ ਵੀ ਬਾਹਰ ਇਕੱਲੇ ਵੀ ਦਿਖਾਉਣ ਦੀ ਗੱਲ, ਅਗਲਾ ਕਹਿੰਦਾ 30 ਜਾਨਵਰ ਕਹਿ ਤਾਂ ਹੁੰਦੇ ਨਹੀਂ। ਅੱਗੇ ਵੈੜਾ ਬਾਈ ਜਿਹੜੀ 30 ਤੋਂ 32 ਕਿਲੋ ਦੁੱਧ ਇਹਦਾ ਦਿੱਤਾ ਹੋਇਆ, ਹੁਣ ਦੂਜਾ ਸੂਆ ਇਹਨੇ ਸੂਣਾਗਾ, ਜਿਹੜਾ ਮਰਜ਼ੀ ਭਰਾ ਲੈ ਜੇ, ਹੱਥੀਂ ਚਵਾਈ ਵਾਲਾ ਥਣ ਵੀ ਆ। ਦੇਖੋ, ਰੇਟ ਬਾਈ ਇਹਦਾ ਵਾਜਬ ਆ, 1,05,000 ਰੁਪਇਆ।
ਠੀਕ ਹੈ। ਸੋ ਇਹ ਗਾਵਾਂ ਦੋਸਤੋ ਅੱਜ ਬਾਈ ਪ੍ਰਦੀਪ ਕੋਲ ਸੀ ਵਿਕਰੀ ਵਾਲੀਆਂ, ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ ਵੀਡੀਓ ਦੇਖਣ ਲਈ।